ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਰਾਜ ਸੰਧੂ ਫਾਰਮਿੰਗ ਦੇ ਵਿੱਚ।
ਛੋਟੀ ਜਿਹੀ
ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਤਕਰੀਬਨ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਇਸ ਕਿੱਲੇ ਤੇ, ਕੋਈ ਦੂਜੇ ਤੀਜੇ ਦਿਨ ਅਪਡੇਟ ਜਿਹੜੀ ਆਪਾਂ ਦਿੰਦੇ ਰਹੀਦਾ ਤੁਹਾਨੂੰ। ਅੱਜ ਇਸ ਵੀਡੀਓ ਦੇ ਵਿੱਚ ਕੁਝ ਕੁ ਨਾਗ ਜਿਹੜੇ ਆਪਾਂ ਮੱਝਾਂ ਝੋਟੀਆਂ ਦਿਖਾ ਦਿਆਂਗੇ, ਕੁਝ ਕੁ ਪਸ਼ੂ ਜਿਹੜੇ ਵਹਿੜਾਂ ਨੇ। ਮਾਲ ਵੈਸੇ ਆਲਮੋਸਟ ਸਾਰਾ ਸੋਇਆ ਸੁਬਾਇਆ, ਦੋ ਕੁ ਐਨੀਮਲ ਗੱਭਣ ਨੇ, ਇੱਕ ਮੱਝ ਤੁਹਾਨੂੰ ਦਿਖਾ ਦਿਆਂਗੇ ਗੱਭਣ ਤੇ ਇੱਕ ਵਹਿੜ ਗੱਭਣ, ਬਾਕੀ ਸਾਰੇ ਪਸ਼ੂ ਸੋਏ ਸੁਬਾਏ ਆ। ਸੋ ਸਟਾਰਟਿੰਗ ਤੋਂ ਹਰ ਵਾਰ ਦੀ ਤਰ੍ਹਾਂ ਸਾਰੇ ਭੈਣ ਭਰਾਵਾਂ ਵੀਰਾਂ ਨੂੰ ਬੇਨਤੀ ਆ ਵੀ ਇੱਥੇ ਆਣ ਕੇ ਆਪਣੀ ਤਸੱਲੀ ਆ ਉਹ ਤੁਸੀਂ ਕਰ ਲਿਓ, ਠੀਕ ਆ ਜੀ। ਸੋਏ ਪਸ਼ੂ ਨੂੰ ਦੋ ਟਾਈਮ ਚੋਲਿਓ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਯਕੀਨੀ ਬਣਾ ਲਿਆ ਕਰੋ, ਠੀਕ ਆ ਜੀ। ਸੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਭਰਾ ਨੂੰ ਕਰਨਾ ਪਵੇ। ਅੱਜ ਤਰੀਕ ਬਾਈ ਮਈ ਨੂੰ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਦਾ ਸਮਾਂ ਹੈ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ। ਸੋ ਮਾਲ ਆਉਂਦਾ ਰਹਿੰਦਾ, ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਵਪਾਰ ਲਾਈਨ ਦਾ ਕੰਮ ਆ, ਪਸ਼ੂ ਰੋਜ਼ ਨਵੇਂ ਆਏ ਗਏ ਰਹਿੰਦੇ ਆ, ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਭਾਜੀ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ?
ਚਲੋ ਵਧੀਆ, ਬਹੁਤ ਵਧੀਆ ਵੀਰ ਸਤਨਾਮ। ਅੱਛਾ ਵੀਰ ਸਤਨਾਮ, ਕੁਝ ਐਨੀਮਲ ਜਿਹੜੇ ਅੱਜ ਸੇਲ ਕਰ ਵੀ ਦਿੱਤੇ ਆ?
ਹਾਂਜੀ ਹਾਂਜੀ, ਮਾਲ ਤੇ ਬਹੁਤ ਬਾਬੇ ਦੀ ਕਿਰਪਾ, ਹੁਣੇ ਲੈ ਗਏ ਤਿੰਨ ਪਸ਼ੂ ਲੈ ਗਏ ਆ ਜੀ।
ਚਲੋ ਆ ਠੀਕ ਆ,
ਤੇ ਹੁਣ ਆਪਣੇ ਕੋਲ ਹੈਗੀਆਂ ਅੱਠ ਤੇ ਸੱਤ ਅੱਠ ਹੈਗੀਆਂ ਜੀ।
ਅੱਠ ਸੱਤ ਹੈਗੇ ਆ, ਵਿੱਚ ਮੱਝਾਂ ਰਲਾ ਮਿਲਾ ਕੇ ਵਿੱਚ ਵਹਿੜਾਂ ਹੈਗੀਆਂ ਚਾਰ ਕੁ ਹਨਾ।
ਹਾਂਜੀ। ਹਾਂਜੀ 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 ਹਾਂਜੀ
ਠੀਕ ਆ, ਮਾਲ ਸਾਰਾ ਸੋਇਆ ਸੋਇਆ।
ਹਾਂਜੀ, ਸੋਇਆ ਜੀ ਦੋ ਗੱਭਣਾਂ, ਬਾਕੀ ਸੂਈਆਂ। ਹਾਂਜੀ
ਠੀਕ ਆ ਜੀ। ਸੋ ਸ਼ੁਰੂਆਤ ਇੱਕ ਕਰਾਂਗੇ ਕਿਸਾਨ ਵੀਰੋ, ਨੀਲੀ ਰਾਵੀ ਦੀ ਮੱਝ ਦਿਖਾਵਾਂਗੇ ਤੁਹਾਨੂੰ।
ਹਾਂਜੀ।
ਹੈਵੀ ਬਾਡੀ weight ਆ, ਫੁੱਲ ਵਜਨ ਲੋਡ ਦੇ ਵਿੱਚ। ਇਹ ਤਾਂ ਵੀਰ ਸਤਨਾਮ ਕੀ ਵੇਰਵਾ ਮੈਂ ਇਹਦਾ?
ਇਹ ਵੀਰ ਜੀ ਤੀਜੇ ਸੂਏ ਮੈਂ ਸੂਈ ਆ ਜੀ, ਤੇ ਉਹ ਕੱਟੀ ਆ ਮਗਰ, ਬੱਚਾ ਪੰਦਰਾਂ ਦਿਨਾਂ ਦਾ ਹੋਊਗਾ ਜੀ।
ਠੀਕ ਆ, ਠੀਕ ਆ,
ਦੁੱਧ ਮੈਂ ਕੋਲ ਆਇਆ ਤੇ ਵੀਰ ਜੀ ਪੰਦਰਾਂ ਸੋਲਾਂ ਕਿਲੋ ਤਿਆਰ ਆ ਕੰਡੇ ਵਾਲਾ।
ਠੀਕ ਆ।
ਹਾਂ ਖੋਲ ਪੁੱਤ।
ਲਓ ਵੀ ਠੀਕ ਆ ਜੀ, ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਆ। ਕੱਟਾ ਮਗਰ ਕੱਟੀ ਆ ਹਨਾ, ਕੱਟੀ ਆ ਮਗਰ, ਮਗਰ ਕੱਟੀ ਆ।
ਕੱਟੀ ਆ ਜੀ, ਕੱਟੀ ਵਾਲੀ ਟੌਪ ਦੀ ਮਗਰ ਹੈ ਤੇ ਕਾਲੀ ਮੋਹਰਾ ਆ ਜਾਂਦੀ ਕਾਲੀ।
ਆ ਲਓ ਵੀ ਠੀਕ ਆ ਜੀ। ਸੋ ਜਿਹੋ ਜਿਹਾ ਦੋਸਤੋ ਸੀਮਨ ਰਖਵਾ ਦਈਦਾ, ਉਹੋ ਜਿਹਾ ਬੱਚਾ ਪਸ਼ੂ ਪਾ ਦਿੰਦਾ।
ਆਉਣ ਫੜ ਕੇ ਤੇ ਮੁੜ ਕੇ ਉਤੋਂ ਬੂਹੇ ਨੂੰ ਫੜੂਗਾ, ਮੂੰਹ ਮਾ ਠਾਂ ਕੇ ਵਿਖਾ ਦੇ।
ਸੋ ਨੀਲੀ ਦੀ ਮੈਂ ਆ ਬਿਲਕੁਲ ਸਟੇਟ ਪੱਟੇ ਦੇ ਵਿੱਚ। ਤੀਜਾ ਸੂਆ ਹੀ ਆ ਜੀ।
ਤੀਜਾ ਸੂਆ ਤੀਜਾ ਵੀਰ ਜੀ, ਐਵੇਂ ਆਪਾਂ ਤੀਜਾ ਦੱਸੀ ਘਰ ਵਾਲਿਆਂ ਨੇ, ਆਪਾਂ ਨਹੀਂ ਆਖਣਾ ਵੀ ਦੂਜਾ ਸੂਈ ਆ, ਜੇ ਹੈ ਕਿ ਤੀਜੇ ਮੈਂ ਦੇਤੀ ਆ, ਹੈ ਵੀ ਐਵੇਂ।
ਠੀਕ ਆ ਵੀ ਯਾਰ ਪੂਰਾ ਜਿਹੜਾ ਹੁਣ ਪੰਦਰਾਂ ਕਿਲੋ ਆਪਾਂ ਬਣਾ ਦਾਂਗੇ।
ਪੰਦਰਾਂ ਸੋਲਾਂ ਕਿਲੋ ਕੰਡੇ ਵਾਲਾ ਦੁੱਧ ਹੈ ਜੀ ਤੇਰੇ ਕੋਲ, ਮੈਂ ਮੈਂ ਕੋ ਹਾਜ਼ਰ ਨਾਜ਼ਰ।
ਠੀਕ ਆ। ਲਓ ਜੀ, ਪੰਦਰਾਂ ਸੋਲਾਂ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੁੱਟਾਂ ਚਾਟੂ ਚਾ ਬਹੁਤ ਡਬਲ ਆ, ਜਿਵੇਂ ਇੱਕ ਮਦਰੀ ਡੋਲੀ ਆਪਾਂ ਕਹਿ ਦਈਏ, ਮਦਰੀ ਗੋਡੀ ਦੇ ਵਿੱਚ ਇਹ ਮੈਂ ਆ, ਠੀਕ ਆ। ਸੋ ਫੁੱਲ ਵਜਨ weight ਆ। ਲਿਓ ਲਓ ਜੀ, ਬਾਕੀ ਬਹੁਤ ਸੋਹਣੀ ਫੇਸ ਕੁਆਲਿਟੀ ਆ, ਅੱਖ ਪੀਲੀ ਮਣਕੀ, ਬਾਕੀ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਹੈ ਕਰਮਾਂ ਵਾਲੀ। ਇੱਕ ਥਣ ਵਾਈਟ ਆ, ਠੀਕ ਆ ਜੀ, ਬਹਿਣੀ ਵਾਲਾ ਅਗਲਾ ਥਣ ਵਾਈਟ ਆ। ਸੋ ਚਾਰੇ ਪੈਰਾਂ ਦੇ ਉੱਪਰ ਮਾਰਕਿੰਗ, ਪੂਛ ਹਾਫ ਵਾਈਟ। ਸੋ ਪੰਦਰਾਂ ਸੋਲਾਂ ਕਿਲੋ ਦੁੱਧ ਇਸ ਮਹਿ ਦੇ ਥੱਲੇ ਹਾਜ਼ਰ।
ਠੀਕ ਆ।
ਜਵਾਬ ਹਵਾ ਵੀ ਬਹੁਤ ਜ਼ਿਆਦਾ ਕੂਲਾ ਜੀ, ਭਾਵੇਂ ਛੋਟੇ ਬੱਚਾ ਮੈਂ ਚੋਦੂ ਏਡੀ ਪੋਲੀ ਕਰਮਾ ਬਹੁਤ ਬਹੁਤ ਅੱਗੇ ਹੱਦਾਂ ਹੀ ਟੁੱਟੀਆਂ ਪਈਆਂ।
ਤੇ ਬੰਬੇ ਪਾਸ ਹੀ ਗੱਲ। ਹਾਂ, ਲਓ ਵੀ, ਤਾਂ ਬਹੁਤ ਸੋਹਣਾ ਥਾਣਾ, ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ, ਕੱਟੀ ਵੇਖੋ ਮਗਰ ਵਾਲੀ ਟੌਪ
ਤਾਂ ਬਾਕੀ ਮੇਰਾ ਭਰਾ ਜਿਹੋ ਜਿਹਾ ਕੋਈ ਸੀਮਨ ਲਵਾ ਲੂਗਾ, ਠੀਕ ਆ ਜੀ, ਉਹੋ ਜਿਹਾ ਬੱਚਾ ਪਸ਼ੂ ਪਾ ਦਿੰਦਾ।
ਆ। ਬੱਚੇ ਦਾ ਕਲੀਅਰ ਹੋ, ਜਿਹੋ ਜਿਹਾ ਮਰਜ਼ੀ ਬੱਚਾ ਪੈਦਾ ਕਰ ਲਓ। ਤੇ ਕੱਟੀ ਵੇਖੋ ਕਿੱਡੀ ਡਿਜ਼ਾਈਨ ਵਾਲੀ ਆ।
ਹਾਂ, ਬੇਲ ਬੂਲ ਚੰਗੀ ਅੱਜ ਤੋਂ ਹਨਾ।
ਆਹ ਵੇਖੋ ਤੇ ਚੱਡੀ ਜੀ ਵੇਖੋ ਕਿੱਡੀ ਬੜੀ।
ਹਾਂ, ਬਹੁਤ ਸੋਹਣੀ ਕੱਟੀ ਆ, ਠੀਕ ਆ।
ਹਾਂ,
ਬਾਕੀ ਵੀਰ ਸਤਨਾਮ, ਚਵਾਈ ਚਵੂਈ ਐਨ ਬਿਲਕੁਲ ਓਕੇ।
ਚਵਾਈ ਦੇ ਵਿੱਚ ਹੀ ਗੱਲਾਂ ਹੀ ਛੱਡ ਦੋ ਉਹਦੇ, ਐ ਮੋਟਰਾਂ ਨੂੰ ਚੱਲਦੀ।
ਕੀ ਮੁੱਲ ਕਰ ਦਈਏ?
ਮੁੱਲ ਹੁਣ ਵੇਖ ਲਓ, ਜਿੰਨਾ ਤੁਸੀਂ ਆਖੋ ਉਹਨਾਂ ਨਾ ਕਰ ਲਈਏ, ਜਿੰਨਾ ਤੁਸੀਂ
ਹਾਂ, ਆਹੋ, ਮੰਗ ਲਓ ਜਿੰਨਾ ਮੰਗਣਾ, ਕੋਈ ਨਹੀਂ, ਬਾਕੀ ਆਪਾਂ ਜਾਇਜ਼ ਜਾਇਜ਼ ਕਰਕੇ ਦੇ ਦੇਣੀ ਹੈਗੇ।
ਮੰਗੋ ਤੇ ਵੀਰ ਜੀ ਭਾਵੇਂ ਜਿੱਡੀ ਮੈਂ ਆ, ਚਲੋ ਹੈ ਕਿ ਨਹੀਂ, ਆਪੋ ਆਪਣੀ ਸਮਝ ਭਾਵੇਂ ਡੇਢ ਮੰਗ ਲਈਏ।
ਹਾਂ ਹਾਂ,
ਆਪਣਾ ਬਿਲਕੁਲ ਪੱਧਰ ਮੁੱਲ ਆ ਜੀ, ਇੱਕ ਪੱਚੀ ਦੀ ਮੈਂ ਦੀ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਇੱਕ ਪੱਚੀ।
ਹਾਂ
ਲਓ ਵੀ, ਸਵਾ ਲੱਖ ਦੀ ਜਿਹੜੀ ਦੋਸਤੋ ਇਹ ਮੱਝ ਮਿਲ ਜੂਗੀ, ਪਹੁੰਚ ਹੋ ਜਾਣੀ ਹੈ ਸੌ ਕਿਲੋਮੀਟਰ ਦੇ ਦਾਇਰੇ ਦੇ ਵਿੱਚ।
ਹਾਂਜੀ ਹਾਂਜੀ
ਵੈਸੇ ਮਾਲ ਜਿੰਨਾ ਵੀ ਆ, ਪੂਰੀ ਜਿਹੜੀ ਆ ਦੋਸਤੋ ਡਿਲੀਵਰੀ ਆ ਸੌ ਕਿਲੋਮੀਟਰ ਤੱਕ ਫ੍ਰੀ ਆ।
ਹਾਂਜੀ ਹਾਂਜੀ ਬਹੁਤ ਚੰਗੀ ਮੈਂ ਆ, ਭਾਵੇਂ ਮੈਂ ਇੱਕ ਪੈਂਤੀ ਦੀ ਵੀਰ ਜੀ, ਜਿੰਨਾ ਮੈਂ ਕੋਈ ਲੋੜ ਤੇ ਜਿੰਨਾ ਦੁੱਧ ਵੇਚ ਸਕਦੇ ਆ, ਪਰ ਚਲੋ ਆਪਣਾ ਭਾਅ ਤੁਹਾਨੂੰ ਪਤਾ ਜਾਇਜ਼ ਹੁੰਦਾ ਜੀ।
ਸੋ ਸਵਾ ਲੱਖ ਦੀ ਮੈਂ, ਚੱਡੇ ਭਾਂਡਾ ਵੇਖੋ ਮੇਰਾ ਭਰਾ, ਠੀਕ ਆ ਜੀ। ਹਾਂ, ਨਹੀਂ ਚੰਗਾ ਵਿਖਾਲਾ ਪੂਰਾ ਚੰਗਾ। ਇਹ ਵੀਰ ਸਤਨਾਮ, ਮਾਰਨਿੰਗ ਚਵਾਈ ਦਾ ਟਾਈਮ ਵੀ ਦੱਸ ਦਿਆ ਜੀ ਮਾਲ ਦਾ।
ਸਵੇਰੇ ਵੀਰ ਜੀ ਸਵਾ ਪੰਜ, ਸਾਢੇ ਕੁ ਪੰਜ, ਮਤਲਬ ਸਵਾ ਕੁ ਪੰਜ ਵਜੇ ਦਾ ਮਾਲ ਚੋਇਆ।
ਤੇ ਹੁਣ ਦੁਪਹਿਰ ਦਾ ਇੱਕ ਵਜੇ ਦਾ ਸਮਾਂ ਸਾਰਾ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ, ਕੋਈ ਪੰਜ ਸਵਾ ਪੰਜ ਵਜੇ ਦੀ ਚਵਾਈ ਆ, ਸੋ ਪਸੰਦ ਆਊਗੀ ਭਰਾਵਾਂ ਨੂੰ। ਇੱਕ ਸੈਕਿੰਡ ਨੰਬਰ ਤੇ ਆਹ ਮੱਝ ਗੱਭਣ ਹੈ।
ਹਾਂਜੀ ਹਾਂਜੀ
ਲਓ ਵੀ, ਇੱਕ ਸੈਕਿੰਡ ਨੰਬਰ ਤੇ ਮੱਝ ਦਿਖਾ ਦਈਏ ਤੁਹਾਨੂੰ, ਇਹ ਗੱਭਣ ਆ। ਕਿੰਨਵਾਂ ਸੂਆ ਵੀਰੇ ਦਾ?
ਇਹਨੇ ਵੀਰ ਜੀ ਤੀਜੇ ਸੂਣਾ ਜੀ।
ਤੀਜੇ।
ਹਾਂਜੀ,
ਲਓ ਜੀ, ਤੀਜਾ ਸੂਆ ਇਸ ਮੈਂ ਨੇ ਸੂਣਾ। ਤਕਰੀਬਨ ਹਾਈਟ ਕੱਦ ਨਾਲ ਦੋ ਮਈਆਂ ਦਾ ਇੱਕੋ ਜਿਹਾ ਹੀ ਆ, ਠੀਕ ਆ ਜੀ, ਮੀਡੀਅਮ ਹਾਈਟ ਕੱਦ ਦੇ ਵਿੱਚ ਆ।
ਵਜਨ ਇਹਦਾ ਵੀ ਬਹੁਤ ਆ ਜੀ।
ਸੋ ਵਜਨ ਲੋਡ ਪੂਰਾ ਆ ਦੇਖ ਲਾਜੂ ਕਿਤੇ ਨਾ ਜੇ ਵੀ।
ਲੈਣੇ ਵੀਰ ਜੀ ਲੈਣੇ, ਮੈਂ ਹਲੇ ਬਹੁਤ ਜ਼ਿਆਦੀ ਪਾਣੀ ਬੜੀ ਮੈਂ ਦੀ ਸਲਾਹ ਦਿੱਤੀ ਮਾਲਕਾਂ ਨੇ, ਹਾਲੇ ਦਿਨ ਮੈਂ ਪੰਜ ਸੱਤ ਕੱਢ ਜਾਣੇ ਆ ਜੀ।
ਹਾਂ, ਹੂੰ ਲਓ ਵੀ, ਇੱਕ ਹਫਤਾ ਆਈਡੀਆ ਲਾ ਲਿਓ, ਠੀਕ ਆ ਜੀ, ਹਫਤਾ ਕੁ ਅਜੇ ਕਰਮਾਂ ਵਾਲੀ ਲੈ ਜੂ ਆਰਾਮ ਨਾਲ। ਬਾਕੀ ਅੰਗ ਪੈਰ ਪ੍ਰੋਪਰ ਤੁਸੀਂ ਚੈੱਕ ਕਰ ਲਓ, ਪੂਛ ਸਿੰਗ ਪ੍ਰੋਪਰ, ਬਾਕੀ ਪਿੱਠ ਪੁੜਾ ਇੱਕੋ ਜਿਹਾ, ਠੀਕ ਆ ਜੀ, ਪਤਲੇ ਪਿੰਡੇ ਦੇ ਵਿੱਚ।
ਚੱਲ ਆ
ਸੋ ਸਮਾਂ ਕਰਮਾਂ ਵਾਲੀ ਚਲੋ ਜਿੰਨਾ ਲੈ ਜੇ ਪਸ਼ੂ ਓਨਾ ਹੀ ਚੰਗਾ, ਆਪਦੇ ਦਿਨਾਂ ਦੇ ਸੂਵੇ ਤੇ ਫੇਰ ਹੀ ਸਵਾਦ ਆਉਂਦਾ, ਉਹਨਾਂ ਦੇ ਥੱਲੇ ਬਣ ਕੇ ਤਿਆਰ ਹੋ ਜਾਊਗੀ। ਬਾਕੀ ਵੀਰ ਸਤਨਾਮ, ਜਿਵੇਂ ਗੱਭਣਾ ਭਾਰ ਪਿੱਛੇ ਦੀ ਦੂਜੀ ਤੀਜੀ ਕੋਈ ਹੋਰ ਮੁਸ਼ਕਲ?
ਉਹ ਵੀਰ ਜੀ ਥਣਾਂ ਦੀ ਤੇ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਦੁੱਧ ਦੀ।
ਹੂੰ
ਚਲੋ ਹੁਣ ਆਪਾਂ ਤੇ ਕਿਹੜਾ ਸੂਆ ਚੋਇਆ ਵਾ, ਪੰਦਰਾਂ ਕਿਲੋ ਦੀ ਮੈਂ ਦੀ ਗਰੰਟੀ ਤੇ ਆਈ ਹੈ ਵੀਰ ਜੀ।
ਹੂੰ ਹੂੰ
ਆ ਵੀ ਪੰਦਰਾਂ ਕਿਲੋ ਮੈਂ ਦੁੱਧ ਭਰਦੀ ਆ, ਹੈ ਤੇ ਵਜਨ ਲੋਡ ਵਾਲਾ ਬਹੁਤ ਆ।
ਠੀਕ ਹੈ, ਬਿਲਕੁਲ। ਲਓ ਵੀ ਠੀਕ ਆ ਜੀ, ਬਾਕੀ ਚਲੋ ਭਰਾਵਾਂ ਦੀ ਸੇਵਾ ਤੇ ਡਿਪੈਂਡ ਆ। ਮਾਲ ਇਸੇ ਤਰ੍ਹਾਂ ਰੂਟੀਨ ਚ ਆਉਂਦਾ, ਚਲੋ ਕੋਈ ਵੀ ਪੰਦਰਾਂ ਕਹਿ ਕੇ ਵੀ ਦੇ ਦਿੰਦਾ, ਸੋਲਾਂ ਕਹਿ ਕੇ ਵੀ ਦੇ ਦਿੰਦਾ, ਪਰ ਚਲੋ ਪਸ਼ੂ ਨਿਕਲਦੇ ਵੀ ਆ ਦੁੱਧ ਵਾਲੇ, ਠੀਕ ਆ।
ਨਹੀਂ ਆਇਆ ਜੀ, ਮੈਂ ਬਿਲਕੁਲ ਫੁੱਲ ਗਰੰਟੀ ਵਾਲੀ ਆ ਆਪਣੇ ਬੰਦੇ।
ਇਹ ਵੀਰ ਸਤਨਾਮ ਕਿੰਨੇ ਦੀ ਦੇ ਰਹੇ ਅੱਜ?
ਮੁੱਲ ਵੀਰ ਜੀ ਭਾਵੇਂ ਇਹਦਾ ਵੀ ਜਿੰਨਾ ਵਜਨ ਵਾਲੀ ਮੈਂ ਜਿੰਨਾ ਮਰਜ਼ੀ ਕਰ ਲਈਏ, ਮੁੱਲ ਆਪਾਂ ਬਿਲਕੁਲ ਜਾਇਜ਼ ਕਰਨਾ, ਇੱਕ ਪੰਜ ਦੀ ਮੈਂ ਦੇ ਦਾਂਗੇ।
ਹਾਂ, ਇੱਕ ਪੰਜ ਦੀ।
ਹਾਂਜੀ ਹਾਂਜੀ,
ਕੋਈ ਕਰ ਕੁਰ ਕੇ ਲੈਸ ਲੂਸ
ਆਹ ਬਿਲਕੁਲ ਲੈਸ ਕਰਕੇ ਤੇ ਛੋਟ ਕਰਦਾ ਥੋੜੀ ਬਹੁਤੀ।
ਕਸਰ ਛੱਡੀ ਨਹੀਂ ਪਹਿਲਾਂ ਹੀ।
ਉਹ ਵੱਧ ਮੰਗਣੇ ਨਹੀਂ ਹੁਣ ਉਦਾਂ ਤੇ ਮੇਰੀ ਗੱਲ ਸੁਣੋ, ਇੱਕ ਪੈਂਤੀ ਮੰਗ ਲਈ, ਚਾਲੀ ਮੰਗ ਲਈਏ, ਹੱਕ ਵੀ ਰੱਖਦੀ ਮੈਂ ਤੇ ਐਵੇਂ ਆਪਾਂ ਨਜਾਇਜ਼ ਮੰਗਣੇ ਨਹੀਂ, ਮੰਗਣੇ ਉਹਨੇ ਜਿੰਨੇ ਲੈਣੇ ਆ।
ਹਾਂ ਹਾਂ ਹੂੰ
ਰੇਟ ਆਪਣਾ ਤਾਂ ਪਤਾ ਫਿਕਸ ਹੁੰਦਾ।
ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ ਇਹ ਮੱਝ ਮਿਲ ਜੂਗੀ।
ਹਾਂ ਦੇ ਦਾਂਗੇ।
ਸੋ ਗੱਬਰ ਨਾਲ ਢੁੱਕੀ ਪੂਰੀ ਤਿਆਰੀ ਤੇ ਆ, ਕਰਮ ਵਾਲੀ ਪੰਜਾਂ ਸੱਤਾਂ ਦਿਨਾਂ ਤੱਕ ਸੁੰਦੀ ਆ। ਇੱਕ ਇੱਧਰ ਵੀਰ ਸਤਨਾਮਾ ਝੋਟੀ ਕਿਵੇਂ ਆ?
ਇਹ ਵੀਰ ਜੀ ਬੱਚਿਓ ਬਗੈਰ ਜੀ ਤੇ ਮਿਲਦੀ ਹੈ ਕਰਮਾਂ ਵਾਲੀ ਧਾਰ ਤੇ ਦੋਵੇਂ ਟਾਈਮ, ਕੋਈ ਭਾੜਾ ਨਹੀਂ, ਬਸ ਸਾਪੀ ਮਾਰ ਕੇ ਬਹਿ ਚਲੋ।
ਆ
ਸੱਤ ਕਿਲੋ ਦੁੱਧ ਇੱਕ ਮਹੀਨੇ ਦੀ ਗੱਭਣ ਦੱਸੀ ਘਰ ਵਾਲਿਆਂ ਨੇ।
ਠੀਕ ਹੈ।
ਹਾਂ
ਲਓ ਵੀ ਇਹ ਮਾਲੀ ਮੂਲੀ ਤੋਂ ਟੀਕਾ ਟੂਕਾ ਭਰਾਇਆ ਸੀ,
ਮਾਲੀ ਤੋਂ ਹੋਈ ਵੀਰ ਜੀ, ਆਪਾਂ ਨਹੀਂ ਪੁੱਛਿਆ ਉਹਨੇ ਵੀ ਇੱਕ ਮਹੀਨਾ ਹੋ ਗਿਆ ਗੱਭਣ ਆ।
ਮੁੜ ਕੇ ਮਹੀਨੇ ਕੁ ਦੀ ਬਣੀ ਸੌਰੀ ਆ।
ਆਹ ਜਿਹੜੀ ਗੱਲ ਮੈਂ ਝੂਠ ਆਪਾਂ ਬੋਲਣਾ, ਦੁੱਧ ਸੱਤ ਦਾ ਵੀ ਸਵਾ ਸੱਤ ਹੀ ਹੋਊਗਾ ਧਾਰ ਤੇ ਦੋਵੇਂ ਟਾਈਮ।
ਤੇ ਸੱਤ ਕਿਲੋ ਧਾਰਾਂ ਮਿਲਦੀ ਕਿਵੇਂ ਮਿਲਦੀ? ਧਾਰ ਤੇ।
ਹਾਂ
ਲਓ ਵੀ ਇਹ ਧਾਰ ਤੇ ਮਿਲਦੀ ਆ, ਠੀਕ ਆ ਜੀ। ਥੋੜੀ ਜਿਹੀ ਆਪਾਂ ਕਹਿ ਦਈਏ ਵੀ ਜਿਵੇਂ ਪਸ਼ੂ ਲਿੱਸੇਪਣ ਦੇ ਵਿੱਚ ਆ, ਕਿ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ। ਮਹੀਨੇ ਦੀ ਬਣੀ ਸੌਰੀ ਆ, ਚਲੋ ਗਾਂ ਨਿਕਲ ਆਵੇ ਕਿਸੇ ਭਰਾ ਦੀ ਕਿਸਮਤ ਵੀ ਆ, ਠੀਕ ਆ ਜੀ, ਚੈੱਕ ਪਾਸ ਵਿੱਚ ਆ ਜੇ ਤੇ। ਸੋ ਮਹੀਨੇ ਕੁ ਦੀ ਅਜੇ ਵੇਰਵਾ ਪਾ ਦਿੱਤਾ, ਸੱਤ ਕਿਲੋ ਧਾਰਾਂ ਧਾਰ ਤੇ ਮਿਲਦੀ ਆ।
ਥੋੜੀ ਹਾਂ ਸਾਂਭਰ ਵਾਲੀ ਥੋੜੀ ਸੇਵਾ ਘੱਟ ਚੋਂ ਨਿਕਲੀ ਆ ਜੀ।
ਹਾਂ, ਬਾਕੀ ਧਾਰ ਧੂਰ ਵੀਰ ਸਤਨਾਮ ਜਿਵੇਂ ਮਾੜਾ ਮੋੜ ਕੋਈ ਸਾਈਡ ਸੂਟ ਦਾ ਜਾਂ ਕੋਈ ਘਾਟ ਬਾਤ ਕੋਈ।
ਚਵਾ ਨਾ ਨਾ ਕੋਈ ਨਹੀਂ ਸਾਈਡ ਤੇ ਹੈ ਨਹੀਂ, ਵੇਖੋ ਤੇ ਵੇਖੋ ਐ ਪੱਧਰ, ਕੋਈ ਮਾਸਾ ਸਾਈਡ ਵਾਲੀ ਕੋਈ ਗੱਲ ਨਹੀਂ ਤੇ ਵੇਖੋ ਚਵਾ ਬਹੁਤ ਸੋਹਣਾ ਲੱਗਾ ਜੀ, ਚਵਾ ਦਾ ਨਾ ਕੋਈ ਅੰਤ ਬੰਦਾ।
ਹਾਂ ਚਲੋ ਭੂਰ ਛੱਟੇ ਤੋਂ ਬਚਾ ਹੈ।
ਬਿਲਕੁਲ ਬਿਲਕੁਲ।
ਤੇ ਕੀ ਮੁੱਲ ਕਰਦਾ ਇਹਦਾ?
ਮੁੱਲ ਵੀ ਜੀ ਭਾਵੇਂ ਦਾ ਪਚਵੰਜਾ ਕਰੀਏ, ਭਾਵੇਂ ਬਵੰਜਾ ਕਰੀਏ, ਪੰਜਾਹ ਹਜ਼ਾਰ ਦੀ ਪਹੁੰਚ ਕਰਦਾ ਹੈ।
ਹਾਂ, ਪੰਜਾਹ ਹਜ਼ਾਰ ਦੀ, ਠੀਕ ਹੈ।
ਆਹ
ਲਓ ਵੀ ਇਹ ਪੰਜਾਹ ਹਜ਼ਾਰ ਦੀ ਪਹੁੰਚ ਹੋ ਜੂਗੀ, ਠੀਕ ਆ ਜੀ। ਮੁੱਲ ਬਵੰਜਾ ਪਚਵੰਜਾ ਕੁਛ ਵੀ ਕਰਾ ਲਓ। ਬਾਕੀ ਮੂੰਹ ਮੱਥਾ ਪੂਰਾ ਵਧੀਆ ਕਾਇਮ ਆ ਕਰਮ ਵਾਲੀ ਦਾ, ਬਿਲਕੁਲ ਬੱਲਾ ਮੱਥਾ, ਬਿੱਲੀ ਅੱਖ।
ਸਾਰੀ ਚੰਗੀ ਬਿੱਲੀ ਮਣ ਕੀ ਆਖਿਆ ਜੀ। ਹਾਂ
ਆਹ ਦੇਖੋ ਜੀ, ਸੋ ਨੀਲੀ ਅੰਗ ਪੱਖ ਦੇ ਵਿੱਚ ਆਉਂਦੀ ਆ, ਠੀਕ ਆ ਜੀ। ਚਲੋ ਕਾਂ ਭਰਾ ਕੋਈ ਸ਼ੌਂਕ ਨਾਲ ਕੋਈ ਬੱਚਾ ਲੈ ਲੇ, ਉਹ ਵੀ ਵਧੀਆ ਗੱਲ ਆ, ਠੀਕ ਆ, ਠੀਕ ਆ। ਇਹ ਤੋਂ ਬਾਅਦ ਵੀਰ ਸਤਨਾਮ ਇੱਕ ਆਪਣੇ ਕੋਲ ਇੱਧਰ ਆ ਗਈ ਹੈ ਵੈੜ ਕ੍ਰਾਸ ਬਰੀਡ ਦੇ ਵਿੱਚ ਜਰਸੀ।
ਆਹ ਕ੍ਰਾਸ ਬਰੀਡ ਦੀ ਆ ਗਈ ਇਹ ਵੀਰ ਜੀ, ਪਰਸੋਂ ਦੀ ਸੂਈ, ਮਗਰੇ ਦੇ ਵੱਛੀ ਆ ਜੀ।
ਹਾਂ
ਵੇਖੋ ਸੀਲ ਬਿਨਾ ਵੰਗੇ ਤੋਂ ਮੈਂ ਚੋਈ ਦੀ ਜੀ, ਸੋਲਾਂ ਸਤਾਰਾਂ ਕਿਲੋ ਬੋਲਾ ਤਿਆਰ ਹੈ ਜੀ।
ਲੈ ਵੀ ਇਹ ਪੂਰੀ ਚੈਂਪੀਅਨ ਸ਼ੈ ਆ ਗਈ ਹੈ ਕਿ।
ਉਹ ਚੈਂਪੀਅਨ ਚੈਂਪੀਅਨ
ਆਹ ਲਓ ਜੀ, ਕਰੋ ਚੈੱਕ। ਸੋ ਕੱਦ ਬਹੁਤ ਕਰਮ ਵਾਲੀ ਨੂੰ ਚੰਗਾ ਡਾਢਾ ਲੱਗਾ, ਵੱਡੀ ਹਾਈਟ ਕੱਦ ਵਿੱਚ ਆ, ਵੇਲ ਵੂਲ ਸਪੈਸ਼ਲ ਤੇ ਪੂਰੀ ਵੱਡੀ ਆ, ਠੀਕ ਆ ਜੀ।
ਪੂਰੀ ਫੁੱਲ ਵੱਡੀ ਆ ਬੱਚਾ ਖਾ ਦੇ
ਆਹ ਦੇਖੋ
ਆ ਗਾੜੀ ਕਿੱਥੇ
ਬਹੁਤ ਸੋਹਣਾ ਬਣਾ ਥਰਾ, ਠੀਕ ਆ ਜੀ। ਹਾਂ
ਯਾਰ ਚੁੱਕ ਲਾ।
ਠੀਕ ਆ। ਸੋ ਚੰਗੇ ਵੱਡੇ ਢਾਂਚੇ ਦੇ ਵਿੱਚ ਆ, ਕੋਈ ਸੱਜਣ ਆਪਣਾ ਸੌਦਾ ਕਰਦਾ ਆਈਡੀਆ ਲਾ ਹੀ ਲਿਓ, ਜੇ ਪਸ਼ੂ ਵੇਖਦੇ ਆ ਸਾਰੇ ਪਤਾ ਲੱਗ ਜਾਂਦਾ। ਕੱਦ ਵੱਡਾ ਇਸ ਬੈੜ ਦਾ, ਵੇਲ ਵੂਲ ਚੰਗੀ ਆ, ਹਾਈਟ ਕੱਦ ਵੱਡਾ, ਠੀਕ ਆ ਜੀ। ਸੋ ਚਾਰੇ ਥਾਣਾ, ਬਾਕੀ ਕੋਈ ਕਿਸੇ ਰਕਮ ਦੀ ਫੋੜ ਛਾਂਗ ਨਹੀਂ ਗੀ।
ਠੀਕ ਆ ਜੀ। ਆਹ ਬੱਚਾ ਮਗਰ ਵੱਛੀ ਆ।
ਆਹ ਵੱਛੀ ਆ ਜੀ, ਪਰਸੋਂ ਦੀ ਸੂਈ ਵੱਛੀ ਆ, ਵੇਖੋ ਨਾੜੂ ਜੀ ਨਾਲ।
ਲਓ ਮਗਰ ਬੱਚਾ ਵੀ ਆਪਦੇ ਉੱਪਰ ਹੀ ਆ ਕਰਮਾਂ ਵਾਲੀ ਤੇ ਹਨਾ।
ਹਾਂਜੀ ਹਾਂਜੀ।
ਲਓ ਵੀ ਨਾੜੂਆ ਨਾਲ ਆ ਬੱਚੇ ਤੇ। ਇਸ ਵਕਤ ਵੀਰ ਸਤਨਾਮ ਬੋਲੇ ਬੋਲੇ ਦੀ ਸਥਿਤੀ
ਸੋਲਾਂ ਸਤਾਰਾਂ ਕਿਲੋ ਬੋਲਾ ਵੀਰ ਜੀ, ਐ ਕੰਡੇ ਵਾਲਾ ਤਿਆਰ ਹੈ।
ਸੋਲਾਂ ਸਤਾਰਾਂ ਕਿਲੋ।
ਹਾਂਜੀ,
ਲਓ ਵੀ ਸੋਲਾਂ ਸਤਾਰਾਂ ਕਿਲੋ ਬੋਲਾ ਆਇਆ, ਠੀਕ ਆ।
ਬਿਨਾਂ ਵੰਗੇ ਤੋਂ ਕੋਈ ਵੰਗਾ ਨਹੀਂ, ਇਦਾਂ ਬਹਿਣਾ ਕਰਨਾ ਜਿੱਦਾਂ ਮਰਜ਼ੀ ਥੱਲੇ ਪਾੜੀ ਲਾ ਕੇ ਨਜ਼ਾਰੇ ਨਾਲ ਸ਼ੋ।
ਹੂੰ ਹੂੰ ਹੂੰ।
ਹਾਂ, ਸੀਲ ਬਹੁਤ ਆ
ਬਾਕੀ ਚਲੋ ਵੈੜ ਵੱਡੀ ਹੈ, ਦੁੱਧ ਕਰਮ ਵਾਲੀ ਚਵਾਜੂ ਚੰਗਾ ਹਨਾ।
ਦੁੱਧ। ਹਾਂਜੀ
ਹਾਂ ਠੀਕ ਆ। ਬਾਕੀ ਮਿਲਦੀ ਮੁਲਦੀ ਚਲੋ ਦੱਸ ਹੀ ਦਿੱਤਾ ਵੀ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ। ਕੇ ਠੰਡੀ ਗੱਡੀ
ਹੂੰ ਆ ਲੈ ਠੀਕ ਆ। ਲਓ ਵੀ
ਠੰਡੀ ਬਹੁਤ ਜ਼ਿਆਦਾ ਗੱਲ, ਲੱਤ ਬਣਾ ਵੇਖੋ ਉਸ ਲਈ ਆ ਗਈ ਜੀ।
ਆ ਗਈ, ਠੀਕ ਹੈ।
ਹਾਂ
ਸੋ ਲੱਤਾਂ ਗੱਡ ਕੇ ਮਿਲਦੀ ਹੈ ਕਰਮਾਂ ਲਈ, ਠੀਕ ਹੈ ਜੀ। ਕਈ ਵਾਰ ਕਿਸੇ ਭਰਾ ਦੇ ਮਨ 'ਚ ਕੋਈ ਡਾਊਟ ਨਾ ਰਹਿ ਜੇ ਵੀ ਚਲੋ ਲਾਲ ਰੰਗ ਆ ਜਾਂ ਵੈਸੇ ਕ੍ਰੋਸ ਬਰੀਡ, ਕੋਈ ਲੱਤਾਂ ਛੜਾਂ ਵਾਲੀ ਨਾ ਹੋਵੇ, ਠੀਕ ਆ ਜੀ।
ਹਾਂਜੀ, ਰੰਗ ਲਾਲ ਪਰ ਹੈਗੀ ਬਰਫ।
ਬੇਧੜਕ ਭਰਾ ਕੋਈ ਸੌਦਾ ਕਰ ਲੇ, ਠੀਕ ਹੈ। ਝੋਲਾ ਚਾਲਾ ਚੰਗਾ ਕਰਮ ਵਾਲੀ, ਦੁੱਧ ਚਵਾਜੂ ਚੰਗਾ, ਮਗਰ ਵੱਛੀ ਆ। ਕੀ ਮੁੱਲ ਵੀਰ ਸਤਨਾਮ ਰਹੂ ਇਹਦਾ?
ਪਚਾਸੀ ਕਰ ਲਈਏ ਮਾਲ ਤੇ ਪਚਾਸੀ ਹਜ਼ਾਰ ਦਾ ਮੁੱਲ ਵੀ ਇਹਦੀ ਪਝੱਤਰ ਕਰਦੇ, ਬਹੱਤਰ ਹਜ਼ਾਰ ਦੀ ਪਹੁੰਚ ਕਰਦਾ ਏ।
ਬਹੱਤਰ ਹਜ਼ਾਰ ਦੀ।
ਆਹ
ਉਹ ਵੀ ਇਹ ਬਹੱਤਰ ਹਜ਼ਾਰ ਦੀ ਕਿਸਾਨ ਵੀਰੋ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ, ਉਹ ਵੀਰ ਮੇਰਾ ਨਾ ਦੋ ਹਜ਼ਾਰ ਰੁਪਏ ਹੋਰ ਲੈਸ ਕਰ ਦੇਣੀ ਆ।
ਕਰਦੇ ਅੱਗੇ ਆ ਮੇਰਾ ਵੀਰ, ਐ ਨਹੀਂ ਜੇ ਲੈਸ ਕਰਾਉਣੀ ਫਿਰ ਗਾਂਹ ਆਈ ਜਾਂਦਾ, ਐ ਨਹੀਂ
ਅੱਜ ਪਹਿਲੀ ਵਾਰ ਨੇ ਆਖਿਆ ਵਾ
ਨਹੀਂ ਨਹੀਂ ਦੋ ਹਜ਼ਾਰ ਹੋਰ ਕਰਦੀ ਸੱਤਰ ਪੂਰੇ ਦੀ।
ਆ ਪੂਰੇ ਸੱਤਰ ਦੀ ਉਹਨੇ ਆ ਤਾਂ ਮੇਰੇ ਭਰਾ ਨੇ, ਹੁਣ ਮੈਂ ਮੋੜਦਾ ਨਹੀਂ ਉਹਦਾ।
ਲਓ ਵੀ ਪੂਰੇ ਸੱਤਰ ਦੀ ਦੋਸਤੋ ਇਹ ਪਹੁੰਚ ਹੋ ਜੂਗੀ ਉਹੀ ਸੌ ਕਿਲੋਮੀਟਰ ਦੇ ਵਿੱਚ। ਬਾਕੀ ਮਾਲ ਕੋਈ ਵੀ ਖਰੀਦੋਗੇ, ਦੋ ਖਰੀਦੋ, ਇੱਕ ਖਰੀਦੋ, ਜੋੜਾ ਖਰੀਦੋ, ਪੁੱਠੇ ਦਾ ਸੌਦਾ ਮਾਰੋ, ਬਾਕੀ ਮੇਰਾ ਭਰਾ ਸੌ ਕਿਲੋਮੀਟਰ ਤੱਕ ਪਹੁੰਚ ਹੈਗੀ ਆ, ਠੀਕ ਆ।
ਰਹਿਣ ਗੱਲ
ਸੋ ਵੱਛੀ ਮਗਰ ਸੀਗੀ, ਬਹੁਤ ਪਿਆਰੀ ਬੈੜ ਆ। ਬਾਕੀ ਸਾਰੇ ਪਾਸੇ ਤੁਹਾਨੂੰ ਦਿਖਾ ਦਿੱਤੀ ਹੈ, ਧੀਰੀ ਆ, ਮਿਲ ਮਿਲਾਉਣ ਦੇ ਵਿੱਚ ਕੋਈ ਕਾਲ ਛਾਲ ਨਹੀਂ ਕਰਦੀ, ਠੀਕ ਆ।
ਬਹੁਤ ਜ਼ਿਆਦਾ ਠੰਡੀ, ਠੰਡੀ ਬਹੁਤ ਆ। ਫਿਰ ਵੱਡੀ ਵੀਰ ਜੀ ਪੂਰੀ ਵੇਖ ਲਓ, ਮਈਆਂ ਜਿੰਨਾ ਵਜਨ ਦੇ ਕੰਮ ਆਏ ਦਾ
ਮੱਝਾਂ ਤੋਂ ਵੀ ਵੀਰ ਕਾਫੀ ਗਿੱਠ ਉੱਚੀ ਆ।
ਆ।
ਅੱਛਾ ਵੀਰ ਸਤਨਾਮ, ਇਸ ਤੋਂ ਬਾਅਦ ਇੱਕ ਆਪਣੇ ਕੋਲ,
ਹਾਂਜੀ, ਇਹ ਵੀ ਕ੍ਰਾਸ ਆ ਗਈ ਜੀ।
ਠੀਕ ਆ ਜੀ।
ਇਹਨੂੰ ਤੀਜਾ ਦਿਨ ਹੋ ਗਿਆ ਸੂਈ ਦੇ, ਮਗਰ ਵੱਛੀ ਆ ਜੀ।
ਲਓ ਜੀ ਮਗਰ ਇਹਦੇ ਵੀ ਵੱਛੀ ਆ।
ਆ
ਅੱਜ ਤੀਜਾ ਕੁ ਦਿਨ ਦਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ, ਤੇ ਸੂਬਿਆਂ ਦੇ ਵਿੱਚ ਦੂਜਾ ਕੂਗੀ ਇਹ ਵੀ।
ਹਾਂ ਕਮਲੀ ਦੂਜੇ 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 ਸੂਏ ਵੱਛੀ ਆ, ਉਹ ਬੈਠੀ ਵਿਖਾ ਦੇ।
ਬੱਚਾ ਦਾ ਕਿੱਥੇ ਆ?
ਉਹ ਵੇਖੋ ਠੰਡੀ ਤੇਰੀ ਫੁੱਲ ਆ ਜੀ।
ਠੀਕ ਆ, ਥੋੜਾ ਬੱਚਾ ਦੂਰ ਬੱਚਾ ਤਾਂ ਵੈਸੇ ਮਾੜਾ ਮੁੜ ਕੇ ਨਾ ਪਸ਼ੂ ਕਰ ਜਾਂਦੇ ਆ।
ਨਹੀਂ ਠੰਡੀ ਬੜੀ ਕੋਈ ਨਹੀਂ, ਧਾਰਾ ਮਰਵਾ ਦੇ ਵਾਲੀ ਗੱਲ
ਆ ਕੋਈ ਗੱਲ ਨਹੀਂ, ਬੱਚਾ ਵੀਰੇ ਮਾੜਾ ਲਾਗੇ ਲੈ ਆਓ। ਠੀਕ ਆ।
ਪਰ ਗਾੜੀ ਬੰਦ ਕਰੋ।
ਸੋ ਬਾਕੀ ਪੂਰੀ ਤਸੱਲੀ ਨਾਲ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ ਆਪਾਂ, ਠੀਕ ਆ ਜੀ। ਤੇ ਬਾਹਰ ਬੰਗਾ ਬੁੰਗਾ ਵੀ ਪਾਉਣ ਦੀ ਲੋੜ ਤੇ ਨਹੀਂ
ਪਾਓ ਚਾਹੇ ਨਾ ਪਾਓ, ਕੋਈ ਪਰਵਾਹ ਹੀ ਨਹੀਂ। ਲਓ ਹਾਂ, ਇਹ ਕੋਈ ਗੱਲ ਨਹੀਂ, ਚੱਲ ਲੈ ਜਾ।
ਵੀ ਆਂਦੀ ਕੋਈ ਨਹੀਂ ਕਰਮਾਂ ਵਾਲੀ ਕਿ ਲੈ। ਠੀਕ ਆ, ਲੈ ਕੱਢ ਲਾ ਬਰ ਵੀਰੇ।
ਆ ਥੋੜੀਆਂ ਨਾ ਭਲਾ ਭਲਾਈਆਂ ਕਰਕੇ ਮਾੜੇ ਥਣ ਨੇੜੇ ਰੱਖਦੀ, ਉਹਦਾ ਵਿਰਲ ਵਿਰਲ ਬਹੁਤ ਆ, ਸਾਈਡਾਂ ਜਿਹੀਆਂ ਤਾਂ ਭਲਾਈਆਂ ਪਾਈ ਫਿਰਦੀ।
ਹੂੰ ਹਾਂ, ਬਾਕੀ ਸ਼ੇਪ ਹੀ ਉਦਾਂ ਦੀ, ਬਾਕੀ ਜੇਕਰ ਦੋ ਹੱਥਾਂ ਨਾਲ ਫੜ ਕੇ ਵੇਖੀਏ ਫਿਰ ਤਾਂ ਗੈਪ ਬੜਾ।
ਚਵਾਈ ਬੜੀ, ਚਵਾਈ ਬਹੁਤ ਲੱਗੀ ਸੋਹਣੀ।
ਹਾਂ, ਤੇ ਕੀ ਇਹਦੇ ਥੱਲੇ ਸਥਿਤੀ ਐ ਇਸ ਵੇਲੇ?
ਇਹਦੇ ਕੋਲ ਦਸ ਗਿਆਰਾਂ ਕਿਲੋ ਵੀਰ ਜੀ ਬੋਲਾ ਤਿਆਰ ਆ।
ਦਸ ਗਿਆਰਾਂ ਕਿਲੋ।
ਹਾਂਜੀ,
ਲਓ ਵੀ ਸੋ ਬੋਲੇ ਦੇ ਉੱਤੇ ਹੀ ਆ ਵੱਛੀ, ਇਹਦੇ ਮਗਰ ਵੀ ਆ। ਹਾਂ ਠੀਕ ਆ, ਲਿਓ।
ਬਾਕੀ ਵੀਰ ਸਤਨਾਮ ਸੂਬਿਆਂ ਚੋਂ ਦੂਜਾ ਹੀ ਦੱਸੀ ਹੈ ਨਾ ਵੀ।
ਦੂਜੇ ਵੀਰ ਜੀ ਹੈ ਹੀ ਦੂਜੇ ਇਹਦੇ।
ਹਾਂ ਲਓ ਜੀ, ਠੀਕ ਆ।
ਸੀਲ ਬਹੁਤ ਜ਼ਿਆਦਾ ਸੀਲ ਨਹੀਂ ਕਰਦੀ ਆ। ਤੁਹਾਡੇ ਕੈਮਰੇ ਦਾ ਕਰਕੇ ਕਰੀ ਜਾਂਦੇ ਥੋੜਾ, ਕੋਈ ਪਰਵਾਹ ਹੀ ਨਹੀਂ ਤੇ ਭਾਵੇਂ ਮੰਗਾ ਪਾ ਕੇ ਚਲੋ, ਭਾਵੇਂ ਉਹਦਾ ਚਲੋ।
ਹੂੰ ਹੂੰ ਠੀਕ ਆ। ਇਹ ਵੀਰ ਸਤਨਾਮ ਕੀ ਮੰਗ, ਕੀ ਡਿਮਾਂਡ ਕਰਦੇ ਜੀ?
ਮੁੱਲ ਵੀਰ ਜੀ ਦਾ ਪੰਜਾਹ ਹਜ਼ਾਰ ਰੁਪਇਆ ਕਰਦੇ ਆ, ਇਹ ਪੰਤਾਲੀ ਹਜ਼ਾਰ ਦੀ ਪਹੁੰਚ ਕਰਦਾ।
ਆ ਪੰਤਾਲੀ ਹਜ਼ਾਰ ਦੀ
ਹਾਂਜੀ ਹਾਂਜੀ,
ਐਂਡੀ ਹੈ।
ਐਂਡ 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 ਕੰਮ ਐਂਡ ਵਾਲੀ ਆ।
ਆਹਾ, ਕੋਈ ਗੁੰਜਾਇਸ਼ ਮੇਰੇ ਮਤਲਬ ਦਾ ਕੰਮ ਰਹਿ ਨਹੀਂ ਜਾਂਦਾ ਵਿੱਚ ਕੋਈ।
ਹਾਂ ਚਲੋ ਹੁਣ ਜੇ ਤੁਸੀਂ ਆ ਦੋ ਤੁਹਾਡਾ ਪੰਜ ਸੌ ਕਰ ਦਾਂਗੇ, ਪਰ ਉਹ ਤਾਂ ਨਹੀਂ ਹੈ ਵਧੀਆ ਹਨਾ, ਪੰਜਾਹ ਅਠਤਾਲੀ ਉਹ ਕੰਮ ਨਹੀਂ ਲੈਣੇ, ਬਸ ਉਹਨੇ ਕੁ ਜਿੰਨੇ ਕੁ।
ਠੀਕ ਆ ਠੀਕ ਆ ਠੀਕ ਆ। ਲਓ ਵੀ ਠੀਕ ਆ ਜੀ, ਮੁੱਲ ਬਿਲਕੁਲ ਸਿਰੇ ਸੱਟ ਵਾਲੀ ਕੰਮ ਆ, ਠੀਕ ਆ ਜੀ। ਕੋਈ ਦੋ ਚਾਰ ਸੌ ਪੰਜ ਸੌ ਚਲੋ ਇੱਧਰ ਉੱਧਰ ਕੋਈ ਮੌਕੇ ਤੇ ਮਾਨ ਤਾਨ ਕਿਸੇ ਭੈਣ ਭਰਾ ਦਾ ਆਏ ਗਏ ਦਾ ਕਰਨਾ ਪੈਂਦਾ। ਸੋ ਵਾਇਰ ਚੰਗੀ ਆ, ਠੀਕ ਆ ਜੀ। ਵੱਛੀ ਮਗਰ ਆ, ਜਰਸੀ ਵਿੱਚ ਕ੍ਰਾਸ ਬਰੀਡ 'ਚ ਮਗਰ ਵੱਛੀ ਆ, ਆਪ ਵੀ ਕ੍ਰਾਸ ਆ। ਇਹ ਤੋਂ ਬਾਅਦ ਫਿਰ ਸਤਨਾਮ ਅਗਲੀ ਨੈਕਸਟ ਜਿਹੜੀ ਆਪਣੇ ਕੋਲ ਆ ਵੈੜ ਗੱਬਣ, ਕਿੰਨਾ ਕੁ ਸਮਾਂ ਲੈਂਦੀ ਆ?
ਇਹ ਗੱਬੜ ਆ ਗਈ ਵੀਰ ਜੀ। ਹਾਂ, ਸੂਆ ਵੀ ਦੂਜਾ ਹੀ ਲੈ ਜੂ ਹਫਤਾ।
ਲਓ ਵੀ ਇੱਕ ਹਫਤਾ ਵਨ ਵੀਕ ਸਮਾਂ ਇਹਦਾ ਵੀ ਪੇਂਟਿੰਗ, ਠੀਕ ਆ ਜੀ।
ਆਪਣੀ ਸੀਲ ਠੰਡੀ। ਠੀਕ ਹੈ ਜੀ,
ਲੈ ਜੀ
ਹੈ ਕਿ ਨਹੀਂ ਮੋਗਾ?
ਆ ਮੌਕਾ ਜੀ।
ਚਵਾਈ ਵੇਖੋ ਕਿੱਡੀ ਮੋਟੀ ਲੱਗੀ।
ਹਾਂ ਬਹੁਤ ਵਧੀਆ, ਹਫਤਾ ਅੱਠ ਦਿਨ ਇਹ ਵੀ ਕੱਢਦੀ ਹੈ ਜੇ ਹੈ।
ਲੈ ਜੂ ਲੈ ਜੂ।
ਲਓ ਵੀ ਠੀਕ ਆ। ਸੋ ਕ੍ਰਾਸ ਬਰੀਡ ਆ, ਬਿਲਕੁਲ ਗਰਮੀ ਦੇ ਤੋਹਫੇ ਆ, ਠੀਕ ਆ। ਕੋਈ ਕਿਸੇ ਰਕਮ ਦੀ ਕੋਈ ਗਰਮੀ ਨਾ ਮਨਾਉਣ ਵਾਲੇ ਪਸ਼ੂ ਆ, ਚਾਹੇ ਇਸ ਸੀਜ਼ਨ ਦੇ ਵਿੱਚ ਹਰੇਕ ਭਰਾ ਆਪਣਾ ਤੁਹਾਨੂੰ ਪਤਾ ਵੀ ਖਰੀਦਦਾਰੀ ਕਰਦਾ ਵੀ ਕ੍ਰਾਸ ਬਰੀਡ। ਤੇ ਕੱਦ ਤਕਰੀਬਨ ਮੀਡੀਅਮ ਹਾਈਟ ਦੇ ਵਿੱਚ ਹੀ ਆ, ਲੰਬਾਈ ਲੰਬੂਈ ਚੰਗੀ ਆ, ਕ੍ਰਾਸ ਬਰੀਡ। ਸੋ ਦੂਜਾ ਸੂਆ ਮੰਨ ਲਿਓ, ਬਾਕੀ ਆਪਦੀ ਸਮਝ ਕਿਸੇ ਭਰਾ ਨੇ ਵੇਖ ਲੈਣੀ ਆ, ਠੀਕ ਆ। ਸੋ ਟਿੱਪ ਕੇ ਭਰਾ ਕੇ ਜਿਹੜੀ ਆ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈ ਦਿੱਤੀ ਆ। ਸੋ ਥਣ ਮੁੱਠੀ ਆ, ਠੀਕ ਆ। ਫੇਸ ਕੁਆਲਿਟੀ ਬਿਲਕੁਲ ਸਟੇਟ ਪਟਾ, ਰੰਗ ਪ੍ਰਿੰਟ ਚੰਗਾ, ਚਮਕ ਦਮਕ ਪੂਰੀ ਆ, ਠੀਕ ਆ।
ਝੋਲਾ ਝੂਲਾ ਬੜਾ ਠੰਡੀ।
ਠੀਕ ਆ। ਲੈ ਵੀ ਸਤਨਾਮ ਵੀਰ, ਕੀ ਮੰਗ ਕੀ ਡਿਮਾਂਡ ਦੀ?
ਪਚਵੰਜਾ ਮੰਗ ਲਈ।
ਮੰਗੀ ਜਾਓ, ਪਚਵੰਜਾ ਮੰਗ ਲਓ, ਪਰ ਦੇਣੀ ਹੈ ਜਿੱਥੇ ਉੱਥੇ ਗੱਲ ਕਰੀਏ।
ਮਾਲ ਤੇ ਵੀਰ ਜੀ ਹੈਗਾ ਜੇ ਪੰਜਾਹ ਬਵੰਜਾ ਹਜ਼ਾਰ ਰੁਪਏ ਦਾ, ਹੈ ਕਿ ਨਹੀਂ?
ਆ ਆ
ਪਰ ਆਪਾਂ ਨਹੀਂ ਉਹ ਕੰਮ ਨਹੀਂ ਬਿਲਕੁਲ। ਚਲੋ ਕੋਈ ਭੈਣ ਭਰਾ ਜਾ ਕੇ ਭਾਵੇਂ ਸਾਂਭ ਕੇ ਵੱਛੀ ਵੇਚ ਲੇ, ਬਿਲਕੁਲ ਪੱਧਰ ਮੁੱਲ ਛਿਆਲੀ ਹਜ਼ਾਰ ਦੀ ਪਹੁੰਚ ਆ, ਜ਼ਿਆਦਾ ਨਹੀਂ ਆਪਾਂ ਲਲਚਾ ਕਰਨਾ।
ਹੂੰ ਹੂੰ ਹੂੰ
ਭਈਆ ਪੰਜ ਚਾਰ ਸੌ ਮਿਲ ਗਿਆ ਤੇ ਚੱਲ ਮੇਰੇ ਭਾਈ।
ਲਓ ਵੀ ਲੁੱਟੋ ਮੇਲਾ, ਠੀਕ ਆ ਜੀ।
ਲਓ ਠੀਕ ਆ, ਛਿਆਲੀ ਹਜ਼ਾਰ ਦੀ। ਚਲੋ ਕਿਸੇ ਭਰਾ ਨੇ ਸਾਂਭਣੀ ਸੁੱਤਣੀ ਆ ਵੀ ਹਫਤਾ ਖੰਡ ਚਲੋ ਸਵਾਲ ਸੋਹਣੀ ਹੈ।
ਹਾਂ, ਪੰਜਾਹ ਹਜ਼ਾਰ ਦੀ ਵੀਰ ਜੀ ਭਾਵੇਂ ਜਿੰਨੂੰ ਮਰਜ਼ੀ ਆਵਾਜ਼ ਮਾਰ ਕੇ ਫੜਾ ਦਈਏ, ਹੈ ਕਿ ਨਹੀਂ?
ਆਹ
ਪਰ ਚਲੋ ਕੋਈ ਨਹੀਂ, ਆਪਾਂ ਦੇ ਦੇਣੀ ਆ।
ਚੱਲ ਬਾਕੀ ਚਲੋ ਸਫਾਈਆਂ ਸਫੂਈਆਂ ਵੀ ਚੰਗੀਆਂ ਥੱਲੇ।
ਆ ਬਹੁਤ ਜ਼ਿਆਦਾ ਚੰਗੀ ਹੈ ਜੀ, ਸਤਾਰਾਂ ਅਠਾਰਾਂ ਕਿਲੋ ਵਾਲੀ ਆ। ਚਲੋ ਇਹਨਾਂ ਵੀ ਦੋ ਚਾਰ ਦਿਨ ਸਾਂਭਣੀ ਪੈਣੀ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਅੱਜ ਜਾਇਜ਼ ਮਿਲ ਜੂਗੀ, ਠੀਕ ਆ ਜੀ। ਚਲੋ ਕਿਸੇ ਭਰਾ ਨੇ ਸਾਂਭਣੀ ਆ ਕੋਈ ਗਾਂ, ਕਿਸੇ ਭਰਾ ਨੇ ਨਫਾ ਲੈਣਾ ਨਫਾ ਵੀ ਲੈ ਸਕਦਾ ਜਿਹੜਾ ਕਾਰੀਗਰੀ
ਆਪਾਂ ਰੋਕਣਾ ਦੇ ਦੇਣੀ ਆ, ਗੁਜ਼ਾਰਾ ਆਪਣਾ ਹੋ ਗਿਆ ਵਾ, ਹੁਣ ਆਪਾਂ ਇਹ ਮਾਲ ਰੋਕਣਾ ਦੇ ਦੇਣਾ ਆ, ਗੁਜ਼ਾਰਾ ਹੋ ਗਿਆ।
ਹਾਂ ਤੇ ਗੁਜ਼ਾਰਾ ਹੋ ਗਿਆ ਆਪਣਾ। ਗੱਲ ਹੁੰਦੀ ਬੋਣੀ ਵੱਟੇ ਤੇ ਬੋਣੀ ਵੱਟਾ ਹੁਣ ਚੰਗਾ ਹੋ ਗਿਆ ਹੁਣ ਮਤਲਬ
ਸਭ ਉਹ ਨਹੀਂ ਬਟਾ ਬਸ ਜਦੋਂ ਤੁਹਾਨੂੰ ਫੋਨ ਲਾ ਦੇ ਮੁੜ ਕੇ ਪਤਾ ਨੀ ਕੀ ਹੋ ਜਾਂਦਾ ਰੱਬ ਵੱਲੋਂ ਹੀ।
ਆਹ
ਆਹ ਉਧਰ ਵੀ ਵੇਖ ਲਓ, ਬਾਬੇ ਦੀ ਕਿਰਪਾ ਨਾਲ ਤਿੰਨ ਵੇਖਿਆ, ਤਿੰਨ ਹੁਣ ਸਿਰੇ ਵੇਖ ਗਿਆ।
ਆਹ ਮਤਲਬ ਆਪਣਾ ਕੰਮ ਸ਼ੋਭ ਆ, ਹੈਨਾ।
ਆ ਸ਼ੁਭ ਸ਼ੁਭ ਹੈ ਹੀ ਸ਼ੁਭ ਯਾਰ, ਸ਼ੁਭ ਕਰਕੇ ਹੁਣ ਸਾਰਾ ਮੁਲਕ ਕੋਈ ਐਨੂੰ ਭੱਜਦਾ, ਕੋਈ ਐਨੂੰ ਭੱਜਦਾ, ਕਿਤੇ ਦੱਸੋ ਗੱਲ ਭੱਜੇ ਹੀ ਗਏ ਬਸ।
ਹਾਂ ਨਹੀਂ ਨਹੀਂ ਨਹੀਂ, ਚੰਗੀ ਗੱਲ, ਸ਼ਾਬਾਸ਼ ਨਾਲੇ ਹੈ। ਚਲੋ ਪਤਾ ਜਿਹੜੇ ਵੀਰਾਂ ਨੂੰ। ਲੈ ਵੀ ਵੀਰ ਸਤਨਾਮ, ਅਗਲੀ ਆਹ ਵੈੜ ਦੀ ਕਰ ਦਈਏ ਡਿਟੇਲ ਸਾਂਝੀ।
ਇਹ ਵੀਰ ਜੀ ਤੀਜਾ ਸੂਆ ਹੋਣੀ ਆ, ਥੋੜੀ ਜਿਹੀ ਲਿੱਸੀ ਆ, ਦੁੱਧ ਦੇ ਕੋਈ ਚੌਦਾਂ ਪੰਦਰਾਂ ਕਿਲੋ, ਬੱਚਾ ਨਹੀਂ ਹੈਗਾ।
ਹਾਂ ਹਾਂ ਲਓ ਵੀ ਠੀਕ ਆ ਜੀ, ਚੌਦਾਂ ਪੰਦਰਾਂ ਕਿਲੋ ਦੁੱਧ ਬਗੈਰ ਬੱਚਿਓ ਆ। ਕਿੰਨੇ ਕੁ ਟਾਈਮ 'ਚ ਕੋਈ ਆਈਡੀਆ ਕੋਈ
ਬੱਚਾ ਕੋਈ ਹੋਊਗੀ ਡੇਢ ਤੋਂ ਦੋ ਮਹੀਨੇ ਕਿਲੋ ਨਹੀਂ, ਨਹੀਂ ਜ਼ਿਆਦਾ ਚਿਰ ਦੀ ਨਹੀਂ ਗੀ।
ਬੜਾ ਲੰਬਾ ਸਮਾਂ ਨਹੀਂ ਹੈ। ਹਾਂ ਸੋਇਆ ਤੇ ਫਿਰ ਦੱਸ ਦੇ ਵੀਰ ਸਤਨਾਮ, ਧਿਆਨ ਚ ਲਿਆ ਦਈਏ।
ਤੀਜਾ ਜੀ, ਤੀਜਾ ਤੀਜਾ ਤੀਜਾ।
ਤੀਜਾ ਠੀਕ ਆ,
ਕੱਦ ਕੁੱਦ ਵੱਡਾ, ਚਲੋ ਥੋੜੀ ਸਾਂਭੀ ਘੱਟ ਗਿਆ
ਬਿਲਕੁਲ। ਲਓ ਵੀ ਕੱਦ ਵੱਡਾ ਤੇ ਪੰਦਰਾਂ ਕਿਲੋ ਦੁੱਧ ਆ, ਠੀਕ ਆ, ਤੇ ਬਗੈਰ ਬੱਚਿਓ ਆ। ਬਾਕੀ ਮਿਲਦੀ ਮੁਲਦੀ ਕਰਮਾਂ ਵਾਲੀ ਇਸੇ ਤਰ੍ਹਾਂ ਠੰਡੀ ਧੀਰੀ ਆ, ਕੋਈ ਕਾਲ ਛਾਲ ਨਹੀਂ ਗੀ, ਠੀਕ ਆ।
ਇਦਾਂ ਹੀ
ਬਾਕੀ ਕੱਦ ਵੱਡਾ, ਹਾਂ, ਬਿਨਾਂ ਵੰਗਾ ਬਿਨਾਂ ਜੋੜ ਨਿਆਣਾ ਪਾਏ।
ਬਿਨਾਂ ਮੰਗੇ ਤੋਂ
ਹਾਂ
ਮਾਤਾ ਦੋ ਤਾਂ ਰਹਿੰਦੇ।
ਆ ਕੋਈ ਗੱਲ ਨਹੀਂ, ਕਰਾ ਦਿਓ ਇਹ ਚੈੱਕ ਪਾਸ। ਵਾਹਿਗੁਰੂ। ਲਓ ਜੀ, ਮਗਰਲੇ ਥਣਾਂ ਦੀ ਚੋਣ ਆ, ਠੀਕ ਹੈ ਜੀ। ਆਹ ਅਗਲੇ ਥਣ ਕਰ ਲਿਓ ਚੈੱਕ। ਚਲ ਠੀਕ ਆ। ਤੇ ਇਹ ਅੱਜ ਕਿੰਨੇ ਦੀ ਦੇ ਦਈਏ ਵੀਰ?
ਇਹ ਵੀਰ ਜੀ ਜਿੰਨਾ ਦੁੱਧ ਆ ਨਾ, ਕੱਦ ਕੁੱਦ ਵਾਲੀ ਭਾਵੇਂ ਚਾਲੀ ਬਤਾਲੀ ਦੀ ਵੇਚ ਲਈਏ, ਇਹ ਆਪਾਂ ਪੈਂਤੀ ਹਜ਼ਾਰ ਦੀ ਪਹੁੰਚ ਕਰ ਦੇਣੀ ਆ, ਰੋਕਣਾ ਹੀ ਆ।
ਹਾਂ ਪੈਂਤੀ ਦੀ, ਠੀਕ ਹੈ,
ਕੋਈ ਭੈਣ ਭਰਾ ਸਾਰੀਆਂ ਗਰਮੀਆਂ ਨਜ਼ਾਰੇ ਲਊਗਾ, ਗਾੜੀ ਫੇਰ ਰਕਣਾ ਮਾਲ।
ਬਿਲਕੁਲ ਬਿਲਕੁਲ।
ਹਾਂ
ਲਓ ਵੀ ਪੈਂਤੀ ਹਜ਼ਾਰ ਦੀ ਦੋਸਤੋ ਹਾਂ ਜਾਂ ਨਾ ਜਿਹੜੀ ਇਹ ਵਹਿੜ ਮਿਲ ਜੂਗੀ। ਪੰਦਰਾਂ ਕਿਲੋ ਦੁੱਧ, ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਇੱਥੇ ਆਣ ਕੇ ਚੋਗੇ ਤਸੱਲੀ ਕਰ ਲੈ, ਚਵਾਈ ਚੂ ਵੀ ਤੁਸੀਂ ਦੇਖ ਲਈ ਆ, ਠੀਕ ਆ।
ਹਾਂਜੀ, ਬੱਚੇ ਦਾ ਵੀਰ ਜੀ ਚਲੋ ਮਾੜਾ ਮੋਟਾ ਟੈਂਪਰੇਰੀ ਆ, ਬੱਚਾ ਹੋਵੇ ਤੇ ਭਾਵੇਂ ਪੰਜਾਹ ਹੀ ਆਪਾਂ ਚਲੋ ਕੰਮ ਨਹੀਂ, ਜਿੱਦਾਂ ਵੀ ਜਿਸ ਹਿਸਾਬ ਨਾਲ ਮਾਲ ਲਿਆ ਉਸੇ ਹਿਸਾਬ ਨਾਲ ਆਪਾਂ ਵੇਚਣਾ ਜੀ।
ਬਾਕੀ ਚਾਰੂ ਆ ਕਰਮ ਵਾਲੀ।
ਇਹ ਦੁੱਧ ਬਹੁਤ ਆ।
ਬਿਲਕੁਲ ਬਿਲਕੁਲ। ਹੁਣ ਇੰਨਾ ਮਾਲ ਪਾਇਆ ਕਈ ਨਾ ਜਿਹੜਾ ਨਹੀਂ ਬੱਚਾ ਤਾਂ ਬਗੈਰ ਬੱਚਿਓ ਪਸ਼ੂ ਪਾਉਣਾ ਪੈਂਦਾ, ਫਿਰ ਵਿਕਦਾ ਹੀ ਆ ਮਾਲ ਤੇ।
ਨਹੀਂ ਨਹੀਂ ਕੋਈ ਗੱਲ ਨਹੀਂ, ਨਾਲੇ ਆਪਾਂ ਕੰਮ ਰੋਜ਼ ਮਾਲ ਵੇਚਣਾ, ਮਹਾਰਾਜ ਦੀ ਕਿਰਪਾ ਨਾਲ, ਫਿਰ ਕਿਹੜੀ ਗੱਲ ਆ, ਫਿਰ ਰੋਕਣਾ।
ਆਹ ਠੀਕ ਆ। ਸੋ ਦੋਸਤੋ ਇਹ ਅੱਜ ਐਨੀਮਲ ਆ ਵੀਰ ਸਤਨਾਮ, ਇਹੋ ਸੀ ਅੱਜ ਫਾਈਨਲ।
ਹਾਂਜੀ ਹਾਂਜੀ
ਇਹ ਅੱਜ ਐਨੀਮਲ ਨੇ ਟੋਟਲ, ਠੀਕ ਆ ਜੀ। ਚਾਰ ਵਹਿੜਾਂ ਤੁਹਾਨੂੰ ਇੱਕ ਪਾਸਿਓਂ ਦਿਖਾਤੀਆਂ ਆਪਾਂ, ਸੂਈਆਂ ਸਵਾਈਆਂ ਨੇ ਕਰਮਾਂ ਵਾਲੀਆਂ, ਠੀਕ ਹੈ ਜੀ। ਇੱਕ ਗੱਬਣ ਵਹਿੜ ਦਿਖਾਈ ਆ ਤੇ ਇੱਧਰ ਜਿਹੜੀਆਂ ਤਿੰਨ ਮੱਝਾਂ ਤੁਹਾਨੂੰ ਦਿਖਾਤੀਆਂ ਨੇ, ਇੱਕ ਬਿਲਕੁਲ ਤਾਜ਼ੀ ਸੱਜਰ ਸੂਈ ਆ। ਜਿਹੜੇ ਮੇਰੇ ਭਰਾ ਸ਼ੌਂਕ ਰੱਖਦੇ ਆ ਵੀ ਨੀਲੀ ਮੈਂਹ ਦਾ, ਪੰਦਰਾਂ ਸੋਲਾਂ ਸਰੀ ਮੈਂਹ ਆ, ਮੌਕੇ ਤੇ ਤੁਸੀਂ ਚੋ ਕੇ ਆਪਣੀ ਤਸੱਲੀ ਕਰਕੇ ਲੈ ਜਿਆ ਜੀ।
ਇੱਕ ਸਤਨਾਮ ਨੰਬਰ ਵੀਰ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਐਡਰੈਸ ਆ, ਐਡਰੈਸ ਤੇ ਵਿਜ਼ਿਟ ਕਰਕੇ ਆਪਣੀ ਤੁਸੀਂ ਤਸੱਲੀ ਕਰ ਸਕਦੇ ਹੋ। ਠੀਕ ਹੈ ਜੀ, ਮਾਲ ਰੂਟੀਨ ਦੇ ਵਿੱਚ ਹੀ ਆਉਂਦਾ ਇਸ ਫਾਰਮ ਤੇ, ਇਸ ਕਿੱਲੇ ਤੇ। ਸੋ ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।